ਸ੍ਰੀ ਰਾਗ ਮਹੱਲਾ ਚੌਥਾ।
ਸ੍ਰੀ ਰਾਗ ਮਹੱਲਾ ਚੌਥਾ। ਗੁਰੂ ਮਹਾਰਾਜ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਨੇ, ਹਾਂਜੀ।
ਹਉ ਪੰਥ ਦਸਾਈ ਨਿਤ ਖੜੀ।
ਗੁਰੂ ਮਹਾਰਾਜ ਦੀ ਐਸੀ ਵੈਰਾਗਮਈ ਅਵਸਥਾ ਹੈ ਕਿ ਇੱਕ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਮੰਗ ਨਹੀਂ ਹੈ, ਹੋਰ ਕੋਈ ਇੱਛਾ ਨਹੀਂ ਹੈ। ਤਰ ਤੀਬਰ ਵੈਰਾਗ ਹੈ। ਹਾਂ, ਕਿਸੇ ਪਦਾਰਥ ਦੀ ਮੰਗ ਨਹੀਂ, ਇੱਕ ਮੰਗ ਹੈ ਵਾਹਿਗੁਰੂ ਦਾ ਮਿਲਾਪ ਹੋਵੇ, ਛੇਤੀ ਹੋਵੇ, ਵਾਹਿਗੁਰੂ ਨੂੰ ਛੇਤੀ ਮਿਲੀਏ, ਮਨੁੱਖਾ ਜਨਮ ਸਫਲ ਕਰੀਏ। ਹਾਂ।
ਹਉ ਪੰਥ ਦਸਾਈ ਨਿਤ ਖੜੀ।
ਗੁਰੂ ਜੀ ਪੰਥ, ਅਸੀਂ ਰਸਤੇ ਵਿੱਚ ਹਾਂ, ਨਿਤ ਖੜੀ। ਰਸਤੇ ਵਿੱਚ ਹਾਂ, ਸਾਨੂੰ ਰੱਬ ਦੇ ਮਿਲਣ ਦਾ ਰਸਤਾ ਨਹੀਂ ਪਤਾ। ਕੋਈ ਸਾਨੂੰ ਰੱਬ ਦੇ ਮਿਲਣ ਦਾ ਰਸਤਾ ਦੱਸੇ ਬਈ ਕਿਵੇਂ ਨਾਮ ਜਪੀਦਾ, ਕਿਵੇਂ ਪਾਠ ਕਰੀਦਾ, ਕਿਵੇਂ ਮਨ ਨੂੰ ਇਕਾਗਰ ਕਰੀਦਾ, ਕਿਵੇਂ ਸਮਾਧੀਆਂ ਲਾਈਦਾ, ਇਹ ਸਾਰਾ ਕੋਈ ਸਾਨੂੰ ਕਿਵੇਂ ਸੇਵਾ ਕਰੀਦਾ। ਹਾਂ।
ਕੋਈ ਪ੍ਰਭ ਦੱਸੇ ਤਿਨ ਜਾਉ।
ਕੋਈ ਵਾਹਿਗੁਰੂ ਦਾ ਰਸਤਾ ਦੱਸੇ, ਮੈਂ ਉਧਰ ਨੂੰ ਜਾਵਾਂ, ਮੈਂ ਉਧਰ ਨੂੰ ਜਾਵਾਂ ਜਿਹੜਾ ਮੈਨੂੰ ਵਾਹਿਗੁਰੂ ਦਾ ਰਾਹ ਦੱਸੇ, ਭਗਤੀ ਦਾ ਰਾਹ ਦੱਸੇ, ਕਿਵੇਂ ਭਗਤੀ ਕਰੀਏ, ਕਿਵੇਂ ਰੱਬ ਨੂੰ ਮਿਲੀਏ, ਕਿਵੇਂ ਮੁਕਤ ਹੋਈਏ, ਕਿਵੇਂ ਸੱਚਖੰਡ ਜਾਈਏ। ਹਾਂ।
ਜਿਨੀ ਮੇਰਾ ਪਿਆਰਾ ਰਾਵਿਆ।
ਫਿਰ ਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਨੇ ਵਾਹਿਗੁਰੂ ਦੀ ਭਗਤੀ ਕੀਤੀ ਹੈ, ਜਿਨ੍ਹਾਂ ਨੇ ਵਾਹਿਗੁਰੂ ਭਗਤੀ ਕਰਕੇ ਵਾਹਿਗੁਰੂ ਨੂੰ ਮਿਲ ਗਏ, ਮਹਾਪੁਰਸ਼, ਸਤਿਗੁਰੂ ਮਹਾਪੁਰਸ਼, ਹਾਂ, ਉਹਨਾਂ ਕੋਲ ਜਾਈਏ। ਹਾਂ।
ਤਿਨ ਪੀਛੈ ਲਾਗ ਤਰਾਉ।
ਉਹਨਾਂ ਦੇ ਪਿੱਛੇ ਪਿੱਛੇ ਫਿਰੀਏ, ਉਹਨਾਂ ਦੇ ਪਿੱਛੇ ਪਿੱਛੇ ਫਿਰੀਏ, ਉਹਨਾਂ ਦੀ ਸੰਗਤ ਕਰੀਏ। ਹਾਂ, ਜਿੱਧਰ ਉਹ ਜਾਂਦੇ ਨੇ, ਸੰਗਤ ਕਰਦੇ ਨੇ, ਤੇ ਉਹਨਾਂ ਦੀ ਸੰਗਤ ਕਰੀਏ, ਰੱਬ ਦੇ ਮਿਲਣ ਦਾ ਰਸਤਾ ਸਾਨੂੰ ਲੱਭੇ।
ਕਰ ਮਿੰਨਤ ਕਰ ਜੋਦੜੀ।
ਹਾਂ, ਫਿਰ ਉਹਨਾਂ ਅੱਗੇ, ਰੱਬ ਦੇ ਪਿਆਰਿਆਂ ਅੱਗੇ, ਮਹਾਪੁਰਸ਼ਾਂ ਅੱਗੇ, ਸਾਧੂਆਂ ਸੰਤਾਂ ਅੱਗੇ, ਹਾਂ, ਅਤੇ ਸਤਿਗੁਰੂ ਅੱਗੇ ਕਰ ਮਿੰਨਤ, ਉਹਨਾਂ ਦੀ ਨਿਮਰਤਾ ਸਹਿਤ ਮਿੰਨਤ ਕਰਨੀ, ਬੇਨਤੀ ਕਰਨੀ, ਹੱਥ ਜੋੜ ਕੇ, ਜੋਦੜੀ, ਹੱਥ ਜੋੜ ਕੇ, ਸਿਰ ਨਿਵਾ ਕੇ ਉਹਨਾਂ ਅੱਗੇ ਬੇਨਤੀ ਕਰਨੀ।
ਮੈਂ ਪ੍ਰਭ ਮਿਲਣੈ ਕਾ ਚਾਉ।
ਬਈ ਮੈਨੂੰ ਪ੍ਰਭੂ ਮਿਲਣੇ ਦਾ ਬੜਾ ਚਾਅ ਹੈ, ਮੈਨੂੰ ਵੀ ਰਸਤਾ ਦੱਸੋ ਕਿਵੇਂ ਰੱਬ ਨੂੰ ਮਿਲਾਂਗੇ। ਹਾਂ।
ਮੇਰੇ ਭਾਈ ਜਨਾ, ਕੋਈ ਮੋਕੋ ਹਰ ਪ੍ਰਭ ਮੇਲ ਮਿਲਾਏ।
ਹਾਂ, ਹੇ ਮੇਰੇ ਭਾਈ ਜਨਾ, ਕੋਈ ਮੈਨੂੰ ਰੱਬ ਦਾ ਰਸਤਾ ਦੱਸੇ। ਹਾਂ।
ਹਉ ਸਤਿਗੁਰ ਵਿਟਹੁ ਵਾਰਿਆ।
ਦੇਖੋ, ਦੁਨੀਆ ਧਨ ਪਦਾਰਥ ਲੱਭਦੀ ਹੈ, ਮਾਇਆ ਧਨ ਪਦਾਰਥ ਹੋਰ ਹੋ ਜਾਣ, ਹੋਰ ਜ਼ਿਆਦਾ ਵੱਧ ਜਾਣ, ਗੁਰੂ ਮਹਾਰਾਜ ਜੀ ਰੱਬ ਨੂੰ ਲੱਭਦੇ ਪਏ। ਕਰੋੜਾਂ ਵਿੱਚੋਂ ਕੋਈ ਕੋਈ ਆਉਂਦਾ ਜਿਹੜਾ ਰੱਬ ਨੂੰ ਲੱਭਦਾ, ਬਾਕੀ ਸਾਰੀ ਦੁਨੀਆ ਧਨ ਪਦਾਰਥ ਲੱਭਦੇ ਨੇ। ਮਾਇਆ ਵੱਧ ਜਾਵੇ, ਧਨ ਪਦਾਰਥ ਵੱਧ ਜਾਵਣ, ਸਾਰੇ ਬਸ ਸਰੀਰਕ ਸੁੱਖ ਸਾਰੇ ਮੰਗਦੇ ਹਾਂ, ਰੱਬ ਨੂੰ ਕੋਈ ਨਹੀਂ ਮੰਗਦਾ ਕਰੋੜਾਂ ਵਿੱਚੋਂ। ਪੜ੍ਹੋ।
ਹਉ ਸਤਿਗੁਰ ਵਿਟਹੁ ਵਾਰਿਆ।
ਹਾਂ, ਐਸੇ ਗੁਰੂ ਤੋਂ ਮੈਂ ਸਭ ਕੁਝ ਵਾਰ ਦੇਵਾਂ, ਜਿਹੜਾ ਮੈਨੂੰ ਰੱਬ ਮਿਲਾਵੇ, ਰੱਬ ਦਾ ਰਸਤਾ ਦੱਸੇ, ਮੈਂ ਉਸ ਵਾਰਿਆ ਆਪਣੀ ਜਿੰਦ ਜਾਨ ਵਾਰ ਦੇਵਾਂ, ਤਨ ਮਨ ਵਾਰ ਦੇਵਾਂ, ਕੋਈ ਰੱਬ ਦਾ ਰਾਹ ਦੱਸੇ।
ਜਿਨ ਹਰ ਪ੍ਰਭ ਦੀਆ ਦਿਖਾਏ।
ਬਈ ਜਿਸ ਨੇ, ਜਿਹੜਾ ਮੈਨੂੰ ਅੰਦਰੋਂ ਵਾਹਿਗੁਰੂ ਦੇ ਦਰਸ਼ਨ ਕਰਾ ਦੇਵੇ, ਮੈਂ ਉਸ ਤੋਂ ਸਭ ਕੁਝ ਵਾਰ ਦਿਆਂ, ਤਨ ਵੀ, ਮਨ ਵੀ, ਧਨ ਵੀ ਵਾਰ ਦੇਵਾਂ, ਮੈਨੂੰ ਵਾਹਿਗੁਰੂ ਦੇ ਅੰਦਰ ਦਰਸ਼ਨ ਕਰਾ ਦੇਵੇ। ਹਾਂਜੀ।
ਰਹਾਉ। ਹੋਏ ਨਿਮਾਣੀ ਢਹਿ ਪਵਾਂ।
ਹਾਂ, ਸੰਤਾਂ ਮਹਾਪੁਰਸ਼ਾਂ ਅੱਗੇ ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਦਸਾਂ ਪਾਤਸ਼ਾਹੀਆਂ, ਹਾਂ, ਬਈ ਮੈਂ ਆਪਣੇ ਗੁਰੂਆਂ ਅੱਗੇ ਨਿਮਾਣਾ ਬਣ ਕੇ, ਨਿਮਾਣਾ ਬਣ ਕੇ ਢਹਿ ਪਵਾਂ, ਭਾਵ ਅਹੰਕਾਰ ਛੱਡ ਦੇਵਾਂ। ਹਾਂ, ਢਹਿ ਪਵਾਂ।
ਪੂਰੇ ਸਤਿਗੁਰ ਪਾਸ।
ਪੂਰੇ ਸਤਿਗੁਰ ਪਾਸ। ਪੂਰਾ ਸਤਿਗੁਰੂ ਉਹਨੂੰ ਕਹਿੰਦੇ ਨੇ ਪਰਮੇਸ਼ਰ ਵਿੱਚ ਮਿਲਿਆ ਹੋਇਆ ਹੈ। ਪੂਰੇ ਸਤਿਗੁਰੂ ਯਾਨੀ ਗੁਰੂ ਗ੍ਰੰਥ ਸਾਹਿਬ, ਗੁਰਬਾਣੀ, ਗੁਰੂ ਘਰ ਵਿੱਚ ਆ ਕੇ ਮੈਂ ਢਹਿ ਪਵਾਂ, ਭਾਵ ਆਪਣੀ ਅਕਲ ਛੱਡ ਦੇਵਾਂ, ਆਪਣੀ ਹਉਮੈ ਛੱਡ ਦੇਵਾਂ। ਹੇ ਗੁਰੂ ਮਹਾਰਾਜ, ਢਹਿਣਾ ਉਹਨੂੰ ਕਹਿੰਦੇ ਨੇ, ਤਨ ਵੀ ਤੇਰਾ, ਮਨ ਵੀ ਤੇਰਾ, ਧਨ ਵੀ ਤੇਰਾ, ਮਨ ਬੁੱਧ ਵੀ ਤੇਰੀ, ਸਭ ਕੁਝ ਤੇਰਾ, ਯਾਨੀ ਇਸ ਤਰ੍ਹਾਂ ਮੈਂ ਢਹਿ ਪਵਾਂ। ਹਾਂ।
ਨਿਮਾਣਿਆ ਗੁਰ ਮਾਣ ਹੈ।
ਫਿਰ ਐਸੇ ਨਿਮਾਣੇ ਕੀ ਗੁਰੂ ਮਾਣ ਬਖਸ਼ਦਾ ਹੈ, ਢੱਠੇ ਕੀ ਝੁਕਦਾ ਹੈ। ਜਿਹੜਾ ਪਹਿਲਾਂ ਹੀ ਖਲੋਤਾ ਹੈ, ਉਸ ਨੂੰ ਨਹੀਂ ਚੁੱਕਦਾ, ਢੱਠੇ ਕੀ ਚੁੱਕੇਗਾ। ਬੱਚਾ ਢੱਠਾ ਹੁੰਦਾ ਹੈ, ਮਾਂ ਪਿਓ ਉਸ ਨੂੰ ਝੱਟ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਚੁੱਕ ਲੈਂਦੇ ਨੇ, ਗਲੇ ਨਾਲ ਲਾ ਲੈਂਦੇ ਨੇ ਢੱਠੇ ਬੱਚੇ ਨੂੰ।
ਇਸ ਤਰ੍ਹਾਂ ਜਿਹੜਾ ਗੁਰੂ ਅੱਗੇ ਢਹਿ ਪਵੇ, ਆਪਣਾ ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨੀਐ ਪਾਈਐ। ਉਹ ਸਮਝੋ ਢਹਿ ਪਿਆ ਗੁਰੂ ਅੱਗੇ, ਆਪਾ ਗਵਾ ਗਿਆ। ਹਾਂ, ਅੱਗੇ।
ਨਿਮਾਣਿਆ ਗੁਰ ਮਾਣੈ।
ਐਸੇ ਨਿਮਾਣੇ ਕੀ ਗੁਰੂ ਮਾਣ ਬਖਸ਼ਦਾ ਹੈ।
ਗੁਰ ਸਤਿਗੁਰ ਕਰੇ ਸਾਬਾਸ।
ਫਿਰ ਸਤਿਗੁਰੂ ਉਸ ਨੂੰ ਸ਼ਾਬਾਸ਼ ਦਿੰਦਾ ਹੈ। ਢੱਠੇ ਹੋਏ ਨੂੰ, ਜਿਹੜਾ ਗੁਰੂ ਅੱਗੇ ਬੇਨਤੀ ਕਰਦਾ ਹੈ, ਗੁਰੂ ਜੀ ਮੈਨੂੰ ਵਾਹਿਗੁਰੂ ਮਿਲਾਓ, ਇਹ ਮੇਰਾ ਹੋਰ ਤੁਹਾਡੇ ਤੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ, ਕੋਈ ਆਸਰਾ ਨਹੀਂ, ਮੈਨੂੰ ਵਾਹਿਗੁਰੂ ਮਿਲਾਓ। ਐਸੇ ਨੂੰ ਗੁਰੂ ਗਲੇ ਨਾਲ ਲਾ ਕੇ ਸ਼ਾਬਾਸ਼ ਦਿੰਦਾ ਹੈ।
ਹਉ ਗੁਰ ਸਲਾਹੇ ਨਾ ਰੱਜੋ।
ਹਾਂ, ਹੁਣ ਬਈ ਐਸੇ ਗੁਰੂ ਨੀ ਸਿਫਤ ਸਲਾਹ ਕਰਨਿਆਂ ਕਦੇ ਨਾ ਰੱਜੀਏ। ਦਿਹਾੜੀ ਰਾਤੀ ਨਾਮ ਜਪੀਏ, ਗੁਰਬਾਣੀ ਪੜ੍ਹੀਏ, ਕਥਾ ਕੀਰਤਨ ਪੜ੍ਹੀਏ, ਸੁਣੀਏ, ਦਿਨ ਰਾਤ ਵਾਹਿਗੁਰੂ ਨੀ ਭਗਤੀ ਕਰੀਏ।
ਮੈਂ ਮੇਲੇ ਹਰ ਪ੍ਰਭ ਪਾਸ।
ਮੈਨੂੰ ਗੁਰੂ ਵਾਹਿਗੁਰੂ ਮਿਲਾ ਦੇਵੇ, ਹੋਰ ਇੱਛਾ ਕੋਈ ਨਹੀਂ, ਹੋਰ ਮੰਗ ਕੋਈ ਨਹੀਂ। ਹਾਂ।
ਸਤਿਗੁਰ ਨੂੰ ਸਭ ਕੋ ਲੋਚਦਾ।
ਹਾਂ।
ਜੇਤਾ ਜਗਤ ਸਭ ਕੋਇ।
ਸਾਰਾ ਸੰਸਾਰ ਸਤਿਗੁਰੂ ਕੀ ਲੋਚਦਾ ਹੈ, ਭਈ ਸਤਿਗੁਰੂ ਦੀ ਸੰਗਤ ਕਰੀਏ, ਮੇਲ ਹੋਵੇ। ਹਾਂ।
ਬਿਨ ਭਾਗਾ ਦਰਸ਼ਨ ਨਾ ਥੀਐ।
ਭਾਗਾਂ ਤੋਂ ਬਿਨਾਂ ਗੁਰੂ ਦੇ ਦਰਸ਼ਨ ਨਹੀਂ ਹੁੰਦੇ। ਭਾਗਾਂ ਵਾਲੇ ਸੰਗਤ ਵਿੱਚ ਆਂਦੇ ਨੇ, ਭਾਗਾਂ ਵਾਲੇ ਗੁਰਦੁਆਰੇ ਜਾਂਦੇ ਨੇ, ਸੰਗਤ ਵਿੱਚ ਬਹਿੰਦੇ ਨੇ, ਕਥਾ ਕੀਰਤਨ ਸੁਣਦੇ ਨੇ। ਹਾਂ।
ਭਾਗਹੀਣ ਬਹਿ ਰੋਏ।
ਭਾਗਹੀਣ ਬਹਿ ਰੋਏ, ਜਿਨ੍ਹਾਂ ਦੇ ਭਾਗ ਖੋਟੇ ਨੇ, ਉਹਨਾਂ ਦਾ ਮਨ ਦੁਖੀ ਰਹਿੰਦਾ ਹੈ, ਦੁਖੀ ਰਹਿੰਦਾ ਹੈ। ਹਾਂ।
ਜੋ ਹਰ ਪ੍ਰਭ ਭਾਣਾ ਸੋ ਥੀਆ।
ਹਾਂ, ਜੋ ਹਰ ਪ੍ਰਭ, ਹਾਂ, ਭਾਗਹੀਣ ਬਹਿ ਰੋਏ, ਜਿਨ੍ਹਾਂ ਦੇ ਖੋਟੇ ਭਾਗ ਨੇ, ਉਹ ਬਹਿ ਕੇ ਰੋਂਦੇ ਨੇ। ਕੀ ਰੋਂਦੇ ਨੇ? ਮਾਇਆ ਥੋੜ੍ਹੀ ਹੈ, ਪਦਾਰਥ ਘੱਟ ਨੇ, ਬਰਕਤ ਨਹੀਂ ਪੈਂਦੀ, ਇਹ ਮਾਇਆ ਕੀ ਰੋਂਦੇ ਨੇ, ਹੋਰ ਕਿਸੇ ਨੂੰ ਨਹੀਂ ਰੋਂਦੇ। ਜਿਹੜੇ ਗੁਰੂ ਵਾਲੇ ਨੇ, ਉਹ ਸੰਤੋਖੀ ਹੁੰਦੇ ਨੇ, ਜੋ ਰੱਬ ਦੇਵੇ ਉਸ 'ਚ ਸ਼ੁਕਰ ਕਰਦੇ ਨੇ, ਸੰਤੋਖੀ ਹੁੰਦੇ ਨੇ, ਉਹ ਨਹੀਂ ਰੋਂਦੇ। ਉਹ ਇੱਕੋ ਮੰਗ ਹੈ ਕਿ ਅਸੀਂ ਗੁਰੂ ਵਾਲੇ ਬਣੀਏ, ਸਾਡਾ ਜਨਮ ਮਰਨ ਕਟਿਆ ਜਾਏ, ਅਸੀਂ ਮੁਕਤ ਹੋ ਜਾਈਏ। ਹਾਂ।
ਜੋ ਹਰ ਪ੍ਰਭ ਭਾਣਾ ਸੋ ਥੀਆ।
ਇਹ ਸਭ ਕੁਝ ਵਾਹਿਗੁਰੂ ਦੇ ਹੁਕਮ 'ਚ ਹੁੰਦਾ ਹੈ। ਹਾਂ।
ਧੁਰ ਲਿਖਿਆ ਨਾ ਮੇਟੈ ਕੋਇ।
ਧੁਰੋਂ ਧੁਰੋਂ ਲਿਖਿਆ ਕੋਈ ਮੇਟ ਨਹੀਂ ਸਕਦਾ, ਕਿਉਂਕਿ ਕੋਈ ਧੁਰੋਂ ਗਰੀਬੀ, ਕੋਈ ਅਮੀਰੀ ਲਿਖਾ ਕੇ ਆਇਆ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕਿਸੇ ਕੋਲ ਧਨ ਪਦਾਰਥ ਥੋੜ੍ਹੇ ਨੇ, ਕਿਸੇ ਕੋਲ ਕਰਮਾਂ ਅਨੁਸਾਰ ਜ਼ਿਆਦਾ ਨੇ। ਤੇ ਕੋਈ ਧਨ ਪਦਾਰਥਾਂ ਤੋਂ ਉੱਪਰ ਭਗਤੀ ਕਰਦਾ ਹੈ, ਰੱਬ ਨੂੰ ਮਿਲਣ ਦਾ ਯਤਨ ਕਰਦਾ ਹੈ, ਬੰਦਗੀ ਕਰਦਾ ਹੈ। ਇਹ ਸਭ ਲੇਖ ਲਿਖੇ ਹੁੰਦੇ ਨੇ। ਕੋਈ ਰੱਬ ਦਾ ਪੁਜਾਰੀ ਹੈ, ਰੱਬ ਮਿਲੇ, ਕੋਈ ਮਾਇਆ ਦਾ ਪੁਜਾਰੀ ਹੈ, ਮਾਇਆ ਮਿਲੇ, ਬਸ। ਕੋਈ ਧੀਆਂ ਪੁੱਤਰਾਂ ਦਾ ਪੁਜਾਰੀ ਹੈ, ਧੀਆਂ ਪੁੱਤਰ ਹੋਵਣ। ਕੋਈ ਜ਼ਮੀਨਾਂ ਜਾਇਦਾਦਾਂ ਦਾ ਪੁਜਾਰੀ ਹੈ, ਕਿਸੇ ਨੂੰ ਕਿਹੜੀ ਚੀਜ਼ ਚੰਗੀ ਲੱਗਦੀ ਹੈ ਕਿਸੇ ਨੂੰ, ਪਰ ਕੋਈ ਕਰੋੜਾਂ ਚੋਂ ਹੁੰਦਾ ਹੈ ਜਿਹੜਾ ਰੱਬ ਨੂੰ ਮਿਲਣਾ ਚਾਹੁੰਦਾ ਹੈ, ਕੋਈ ਕੋਈ।
ਆਪੇ ਸਤਿਗੁਰ ਆਪ ਹਰ।
ਇਹ ਜਿਹੜਾ ਸਤਿਗੁਰੂ ਹੈ, ਇਹ ਆਪ ਹਰ ਹੈ, ਇਹ ਰੱਬ ਦਾ ਰੂਪ ਹੈ, ਇਹ ਗੁਰਬਾਣੀ ਰੱਬ ਦਾ ਰੂਪ ਹੈ। ਹਾਂਜੀ।
ਆਪੇ ਸਤਿਗੁਰ ਆਪ ਹਰ, ਆਪੇ ਮੇਲ ਮਿਲਾਏ।
ਆਪੇ ਮੇਲ, ਇਹ ਸਤਿਗੁਰੂ ਗੁਰਬਾਣੀ ਮੇਲ ਕਰਾਵੇਗੀ। ਨਾਮ, ਇਹ ਗੁਰਬਾਣੀ ਰੱਬ ਨਾਲ ਜੋੜੇਗੀ, ਗੁਰਬਾਣੀ ਰੱਬ ਨਾਲ ਮੇਲ ਕਰਾਵੇਗੀ। ਬਸ ਇਹ ਹੀ ਸਤਿਗੁਰੂ ਹੈ, ਇਸੇ ਨਾਲ ਹੀ ਮਨ ਜੋੜਨਾ ਹੈ, ਗੁਰਬਾਣੀ ਦੇ ਦੱਸੇ ਰਾਹ ਤੇ ਚੱਲਣਾ ਹੈ। ਹਾਂ।
ਆਪ ਦਇਆ ਕਰ ਮੇਲਸੀ।
ਇਹ ਗੁਰੂ ਆਪ ਦਇਆ ਕਰ, ਦਿਆਲੂ ਹੋ ਕੇ ਵਾਹਿਗੁਰੂ ਨਾਲ ਮਿਲਾਵੇਗਾ, ਇਹ ਸਾਡਾ ਜਨਮ ਮਰਨ ਕੱਟੇਗਾ ਗੁਰੂ।
ਗੁਰ ਸਤਿਗੁਰ ਪੀਛੈ ਪਾਏ।
ਬਈ ਇਹ ਇਸ ਕਰਕੇ ਐਸੇ ਗੁਰੂ ਨੂੰ ਕਦੇ ਨਾ ਛੱਡੀਏ, ਗੁਰੂ ਦੇ ਪਿੱਛੇ ਲੱਗੇ ਰਹੀਏ, ਗੁਰੂ ਦੀ ਸੰਗਤ ਕਰਦੇ ਰਹੀਏ, ਜੋ ਗੁਰੂ ਜੀ ਕਹਿੰਦੇ ਨੇ ਉਸ ਤਰ੍ਹਾਂ ਮੰਨਦੇ ਰਹੀਏ। ਹਾਂਜੀ।
ਸਭ ਜਗ ਜੀਵਨਾ ਜਗ ਆਪ ਹੈ।
ਸਾਰੀ ਦੁਨੀਆ ਨਾ ਜੀਵਨ ਗੁਰੂ ਪਰਮੇਸ਼ਰ ਦੁਨੀਆ ਨਾ ਜੀਵਨ ਹੈ। ਹਾਂ ਬਈ, ਵਾਹਿਗੁਰੂ ਸਾਰਿਆਂ ਦਾ ਜੀਵਨ ਹੈ। ਉਹ ਸਾਡੇ ਅੰਦਰ ਹੈ, ਅਸੀਂ ਜੀਂਦੇ ਹਾਂ, ਉਹਦੀ ਜੋਤ ਅੰਦਰ ਹੈ, ਜੀਂਦੇ ਹਾਂ। ਜਦ ਵਾਹਿਗੁਰੂ ਜੋਤ ਆਪਣੀ ਖਿੱਚ ਲੈਂਦਾ, ਅਸੀਂ ਮਰ ਜਾਂਦੇ ਹਾਂ। ਅਸੀਂ ਜੀਂਦੇ ਹਾਂ ਰੱਬ ਦੇ ਆਸਰੇ, ਵਾਹਿਗੁਰੂ ਦੇ ਆਸਰੇ। ਸਾਡੀ ਜਿੰਦ ਵਾਹਿਗੁਰੂ ਦੇ ਹੱਥ ਹੈ। ਉਹ ਸਾਡੇ ਅੰਦਰ ਹੈ, ਅਸੀਂ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਸਾਰੇ ਕੰਮ ਕਰਦੇ ਹਾਂ। ਜਿਸ ਦਿਨ ਉਹ ਨਿਕਲ ਗਿਆ, ਅਸੀਂ ਮਰ ਜਾਂਗੇ। ਇਸ ਕਰਕੇ ਐਸੇ ਅਸੀਂ ਸਰੀਰ ਨੂੰ ਤਾਂ ਖੁਰਾਕਾਂ ਦਿੰਦੇ ਹਾਂ, ਰੋਟੀ ਪਾਣੀ ਸਰੀਰ ਖਾਈ ਜਾਂਦਾ ਰੋਟੀ ਪਾਣੀ ਨੂੰ, ਪਰ ਜਿਹੜੀ ਆਤਮਾ ਨੂੰ ਖੁਰਾਕ ਨਹੀਂ ਦੇ ਰਹੇ। ਜਿਹੜਾ ਸਾਡਾ ਜੀਵਨ ਹੈ, ਉਹਦੀ ਖੁਰਾਕ ਹੈ ਇਹ ਸੰਗਤ, ਸੰਗਤ, ਨਾਮ, ਗੁਰਬਾਣੀ, ਕਥਾ, ਕੀਰਤਨ, ਵਿਚਾਰਾਂ, ਗਿਆਨ। ਹੁਣ ਇਸ ਵਕਤ ਆਤਮਾ ਨੂੰ ਖੁਰਾਕ ਦੇ ਰਹੇ ਹਾਂ। ਜਦੋਂ ਅਸੀਂ ਰੋਟੀ ਪਾਣੀ ਛਕਾਂਗੇ, ਉਹ ਸਰੀਰ ਦੀ ਖੁਰਾਕ ਹੈ, ਇਹ ਆਤਮਾ ਦੀ ਖੁਰਾਕ ਹੈ, ਇਹ ਜ਼ਰੂਰੀ ਹੈ।
ਨਾਨਕ ਜਲ ਜਲੇ ਸਮਾਏ।
ਹਾਂ, ਜਿਹੜਾ ਆਤਮਾ ਨੂੰ ਖੁਰਾਕ ਦੇਵੇਗਾ, ਜਿਹੜਾ ਨਾਮ ਬਾਣੀ ਜਪੇਗਾ, ਉਹ ਰੱਬ ਵਿੱਚ, ਗੁਰੂ ਜੀ ਕਹਿੰਦੇ ਨੇ, ਇੰਜ ਮਿਲੇਗਾ ਜਿਸ ਤਰ੍ਹਾਂ ਜਲ ਜਲੇ ਸਮਾਏ, ਜਿਸ ਤਰ੍ਹਾਂ ਪਾਣੀ ਪਾਣੀ 'ਚ ਰਲ ਜਾਂਦਾ ਹੈ। ਇੱਕ ਬਾਲਟੀ ਪਾਣੀ ਦੀ ਲੈ ਲਓ, ਦਰਿਆ ਵਿੱਚ ਸੁੱਟੋ, ਬਾਲਟੀ ਦੀ ਪਾਣੀ ਵਿੱਚੇ ਰਲ ਜਾਂਦੀ ਹੈ। ਇਸ ਤਰ੍ਹਾਂ ਉਹ ਵਾਹਿਗੁਰੂ ਵਿੱਚ ਰਲ ਜਾਂਦਾ ਹੈ, ਸਰੀਰ ਨਹੀਂ ਰਲਦਾ। ਸਰੀਰ ਤਾਂ ਸੰਸਕਾਰ ਹੋ ਕੇ ਮਿੱਟੀ 'ਚ ਰਲੇਗਾ, ਇਹ ਮਿੱਟੀ ਦੀ ਅੰਸ਼ ਹੈ। ਜਿਹੜੀ ਸਾਡੀ ਰੂਹ ਹੈ, ਰੂਹ ਆਤਮਾ ਹੈ ਸਾਡੀ, ਉਹ ਵਾਹਿਗੁਰੂ ਦੀ ਅੰਸ਼ ਹੈ, ਉਹਦੀ ਕੋਈ ਥਾਂ ਨਹੀਂ, ਉਹ ਵਾਹਿਗੁਰੂ ਵਿੱਚ ਰਲੇਗਾ। 84 ਲੱਖ ਜੂਨਾਂ ਭੋਗ ਆਈ ਹੈ, ਬੜੇ ਦੁੱਖ ਪਾ ਆਈ ਹੈ, ਇਸ ਨੂੰ ਆਪਣਾ ਘਰ ਨਹੀਂ ਮਿਲਿਆ। ਹੁਣ ਆਪਣਾ ਘਰ ਮਿਲਦਾ ਮਨੁੱਖਾ ਜਨਮ ਚ ਸੰਗਤ ਕਰਕੇ ਆਪਣਾ ਘਰ ਮਿਲਦਾ। ਜਿਹੜਾ ਭਗਤੀ ਕਰੇ, ਨਾਮ ਬਾਣੀ ਜਪੇ, ਉਸ ਨੂੰ ਆਪਣਾ ਘਰ ਵਾਹਿਗੁਰੂ ਹੈ, ਰੂਹ ਦਾ ਘਰ ਹੈ ਵਾਹਿਗੁਰੂ, ਉਹਨੂੰ ਵਾਹਿਗੁਰੂ ਮਿਲਦਾ ਹੈ। ਹਾਂਜੀ, ਹੋ ਗਿਆ, ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।